ਸੁਲਤਾਨਪੁਰ ਜਦੋਂ ਵਾਪਸ ਆਏ, ਜਿਸ ਬ੍ਰਾਹਮਣ ਦੇ ਨਾਲ ਪ੍ਰੇਮ ਹੈ, ਸ਼ਿਆਮਾ ਪੰਡਤ, ਇਹਦੇ ਨਾਲ ਉੱਠਣਾ ਬਹਿਣਾ ਸੀ ਪਿਤਾ ਬਾਬਾ ਮੂਲ ਚੰਦ ਜੀ ਦਾ। ਉਹਦੇ ਕੋਲ ਜਾ ਕੇ ਆਪਣਾ ਦੁੱਖ ਰੋਇਆ ਕਿ ਜਦੋਂ ਦੀ ਮੈਂ ਧੀ ਵਿਆਹੀ ਹੈ, ਇਹ ਉਦੋਂ ਦਾ ਇੱਕ ਦਿਨ ਵੀ ਸੁੱਖ ਨਹੀਂ ਪਾਇਆ। ਨਿੱਤ ਹੀ ਕੋਈ ਨਾ ਕੋਈ ਦੁੱਖ, ਬਿਪਤਾ, ਚਿੰਤਾ ਬਣੀ ਰਹਿੰਦੀ ਹੈ ਮੇਰੇ ਤੇ। ਤੇ ਉਹ ਪੰਡਤ ਕਹਿੰਦਾ, ਕੋਈ ਨਹੀਂ, ਤੁਸੀਂ ਦੁੱਖ ਨਾ ਮਨਾਓ, ਦੁਖੀ ਨਾ ਹੋਵੋ, ਕੋਈ ਗੱਲ ਨਹੀਂ, ਚਲੋ ਆਪਾਂ ਚੱਲਦੇ ਆਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਜਾ ਕੇ ਬੇਨਤੀ ਕਰਦੇ ਆਂ, ਸਮਝਾਉਂਦੇ ਆਂ। ਤੇ ਉਸ ਵੇਲੇ ਜਦੋਂ ਪੰਡਤ ਆਇਆ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲ, ਨਾਲ ਬਾਬਾ ਮੂਲ ਚੰਦ ਜੀ ਨੇ, ਪੰਡਤ ਆ ਕੇ ਕਹਿੰਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਕਹਿੰਦਾ ਬਈ ਤੁਸੀਂ ਬੇਦੀ ਕੁਲ ਦੇ ਨਿਸ਼ਾਨ ਹੋ।